ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਇੱਕ ਵੱਡੀ ਅਤੇ ਖਾਸ ਅਪਡੇਟ ਤੁਹਾਡੇ ਲਈ। ਸੋ ਦੋਸਤੋ, ਜਿਵੇਂ ਕਿ ਆਪ ਸਭ ਨੂੰ ਪਤਾ ਹੈ ਕਿ ਆਰਥਿਕ ਮਸਲਿਆਂ ਦੇ ਔਰ ਵਿਆਜ ਦਰਾਂ ਦੀ ਸੂਝ ਰੱਖਣ ਦੇ ਵਾਲੇ ਤਜਰਬੇਕਾਰ ਪੈਨਸ਼ਨਰ ਮਹਿਸੂਸ ਕਰਦੇ ਹਨ ਕਿ 15 ਸਾਲ ਤੱਕ ਜੇ ਕੰਪਿਊਟੇਸ਼ਨ ਪੈਨਸ਼ਨ ਦੀ ਰਿਕਵਰੀ ਹੁੰਦੀ ਹੈ ਤਾਂ ਇਹ ਸਮਾਂ ਵਾਕਈ ਹੀ ਬਹੁਤ ਜ਼ਿਆਦਾ ਹੈ ਅਤੇ ਇਸ ਫੈਸਲੇ ਵਿਰੁੱਧ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਇਨਸਾਫ ਦੇ ਲਈ SLP ਦਾਇਰ ਕਰਨੀ ਚਾਹੀਦੀ ਹੈ। ਕਈ ਸਟੇਟਾਂ ਨੇ ਤਾਂ ਆਪਣੇ ਆਪ ਹੀ ਇਸ ਰਿਕਵਰੀ ਦਾ ਸਮਾਂ ਘਟਾ ਦਿੱਤਾ ਹੈ। ਉਦਾਹਰਨ ਦੇ ਵਜੋਂ ਗੁਜਰਾਤ ਸਰਕਾਰ ਨੇ ਇਹ ਕਾਨੂੰਨ ਪਾਸ ਕਰਕੇ ਰਿਕਵਰੀ ਦਾ ਸਮਾਂ 13 ਸਾਲ ਕਰ ਦਿੱਤਾ ਹੈ। ਮਿਤੀ 16 ਜਨਵਰੀ 2025 ਨੂੰ ਪੈਨਸ਼ਨ ਭਵਨ ਲੁਧਿਆਣਾ ਵਿਖੇ ਇੱਕ ਮੀਟਿੰਗ ਬੁਲਾਈ ਗਈ ਸੀ ਤਾਂ ਜੋ ਸੁਪਰੀਮ ਕੋਰਟ ਦੇ ਵਿੱਚ ਜਾਣ ਦੇ ਲਈ ਵਿਚਾਰ ਵਟਾਂਦਰਾ ਕੀਤਾ ਜਾ ਸਕੇ। ਇਸ ਮੀਟਿੰਗ ਤੋਂ ਬਾਅਦ BS Saini, ਜੋ ਕਿ ਪੰਜਾਬ ਰਾਜ ਪੈਨਸ਼ਨ ਮਹਾ ਸੰਘ ਦੇ ਜਨਰਲ ਸਕੱਤਰ ਹਨ, ਉਹਨਾਂ ਨੇ ਸਾਰੇ ਪੈਨਸ਼ਨਰ ਨੂੰ ਅਪੀਲ ਕੀਤੀ ਹੈ ਕਿ ਵੱਧ ਤੋਂ ਵੱਧ ਜਿਹੜੇ ਪੈਨਸ਼ਨਰ ਜਿਨ੍ਹਾਂ ਨੇ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਰਿਟਾਂ ਪਾਈਆਂ ਸਨ, ਉਹ ਸੁਪਰੀਮ ਕੋਰਟ ਦੇ ਵਿੱਚ ਇਸ SLP ਪਾਉਣ ਲਈ ਯੋਗਦਾਨ ਪਾਉਣ ਤਾਂ ਜੋ ਉੱਥੇ ਕੰਪਿਊਟੇਸ਼ਨ ਪੈਨਸ਼ਨ ਦੀ ਰਿਕਵਰੀ ਵਿਰੁੱਧ ਸਟੇ ਪ੍ਰਾਪਤ ਕੀਤਾ ਜਾ ਸਕੇ। ਜਿਹੜੀ ਰਿਟਾਂ ਦੀ ਪਟੀਸ਼ਨਾਂ ਦੇ ਲਗਭਗ 400 ਪੈਨਸ਼ਨਰ ਤਾਂ ਅਪੀਲ ਪਾਉਣ ਦੇ ਲਈ ਤਿਆਰ ਹੋ ਗਏ ਹਨ। ਮੀਟਿੰਗ ਦੇ ਵਿੱਚ ਇਹ ਵੀ ਫੈਸਲਾ ਕੀਤਾ ਗਿਆ ਕਿ ਇਸ SLP ਦਾ ਹਰ ਹਾਲਾਤ ਵਿੱਚ ਪਾਉਣੀ ਹੀ ਪਾਉਣੀ ਹੈ ਤੇ ਇਸ ਕੰਮ ਦੇ ਲਈ ਸੁਪਰੀਮ ਕੋਰਟ ਦੇ ਵਿੱਚ ਚੋਟੀ ਦੇ ਵਧੀਆ ਵਕੀਲ ਕਰਨੇ ਨੇ। ਇਸ ਨੂੰ ਘੱਟੋ ਘੱਟ 20 ਤੋਂ 25 ਲੱਖ ਤੱਕ ਦਾ ਖਰਚਾ ਹੋਵੇਗਾ। ਇਸ ਕੰਮ ਦੇ ਲਈ ਹਰੇਕ ਪੈਨਸ਼ਨਰ ਨੂੰ ਲਗਭਗ 5000 ਰੁਪਏ ਯੋਗਦਾਨ ਪਾਉਣਾ ਪਵੇਗਾ। ਜੇਕਰ ਜ਼ਿਆਦਾ ਪੈਨਸ਼ਨਰ ਪਟੀਸ਼ਨ ਪਾਉਣ ਲਈ ਤਿਆਰ ਹੋ ਜਾਂਦੇ ਨੇ ਤਾਂ ਫਿਰ ਪ੍ਰਤੀ ਪੈਨਸ਼ਨਰ ਇਹ ਰਾਸ਼ੀ ਘੱਟ ਵੀ ਹੋ ਸਕਦੀ ਹੈ। ਇਸ ਦੇ ਲਈ ਪੰਜਾਬ ਰਾਜ ਪੈਨਸ਼ਨ ਮਹਾਸੰਘ ਦੇ ਸਕੱਤਰ ਸਾਹਿਬ BS Saini ਜੀ ਦੇ ਮਹਾਸੰਘ ਦੇ ਪ੍ਰਧਾਨ ਡਾਕਟਰ NK Kalsi ਨੇ ਅਪੀਲ ਕੀਤੀ ਹੈ ਕਿ ਵੱਧ ਤੋਂ ਵੱਧ ਪੈਨਸ਼ਨ ਪਟੀਸ਼ਨ ਪਾਉਣ ਦੇ ਲਈ ਤਿਆਰ ਹੋਣ ਤਾਂ ਜੋ ਪ੍ਰਤੀ ਪੈਨਸ਼ਨ ਯੋਗਦਾਨ ਦੀ ਜਿਹੜੀ ਰਾਸ਼ੀ ਵੀ ਕੁਝ ਘੱਟ ਹੋ ਸਕੇ ਤੇ ਮਜ਼ਬੂਤੀ ਦੇ ਨਾਲ ਆਪਣਾ ਕੇਸ ਵੀ ਲੜਿਆ ਜਾ ਸਕੇ, ਕਿਉਂਕਿ ਸੁਪਰੀਮ ਕੋਰਟ ਦੇ ਵਿੱਚ ਸਿੱਟੇ ਮਿਲਣ ਤੇ ਕੇਸ ਜਿੱਤਣ ਦੀ ਹਾਲਤ ਦੇ ਵਿੱਚ ਹਰੇਕ ਪੈਨਸ਼ਨਰ ਨੂੰ ਲੱਖਾਂ ਰੁਪਏ ਦਾ ਲਾਭ ਹੋਣਾ ਹੈ ਅਤੇ ਉਹਨਾਂ ਨੂੰ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਫੈਸਲੇ ਦੇ ਸਿੱਟੇ ਵਜੋਂ ਇੱਕਦਮ ਪਾਏ ਵੱਡੇ ਅਰਥ ਬੋਝ ਤੋਂ ਨਿਜਾਤ ਮਿਲਣ ਦੀ ਵੀ ਸੰਭਾਵਨਾ ਬਣ ਜਾਣੀ ਹੈ। ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਹੋਵੇਗੀ ਕਿ ਹੋਰ ਕਿੰਨੀਆਂ ਕੁ ਰਿਟਾਂ ਵਾਲੇ ਪੈਨਸ਼ਨਰ ਤੇ ਕਿੰਨੀ ਕੁ ਵੱਡੀ ਗਿਣਤੀ ਵਿੱਚ ਇਸ ਵਿੱਚ ਸ਼ਾਮਿਲ ਹੁੰਦੇ ਹਨ। ਵੈਸੇ ਹਰੇਕ ਦਾ ਵਿਚਾਰ ਇਹੀ ਹੈ ਕਿ SLP ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਪਾਉਣ ਲਈ ਹਰ ਹੀਲਾ ਵਰਤਣਾ ਚਾਹੀਦਾ ਹੈ ਅਤੇ ਇਸ ਦੇ ਵਿੱਚ ਜੋ ਯੋਗਦਾਨ ਬਣਦਾ ਹੈ, ਉਸ ਨੂੰ ਵੀ ਅਦਾ ਕਰਨਾ ਚਾਹੀਦਾ ਹੈ, ਕਿਉਂਕਿ ਜੇਕਰ ਫੈਸਲਾ ਪੈਨਸ਼ਨਰਸ ਦੇ ਹੱਕ ਦੇ ਵਿੱਚ ਆ ਜਾਂਦਾ ਹੈ ਤਾਂ ਇਸ ਦੇ ਨਾਲ ਨਾਲ ਬਹੁਤ ਹੀ ਵੱਡਾ ਜਿਹੜਾ ਆਰਥਿਕ ਲਾਭ ਪੈਨਸ਼ਨਰਸ ਨੂੰ ਹੋਵੇਗਾ। ਸੋ ਦੋਸਤੋ, ਇਹ ਸੀ ਅੱਜ ਦੀ ਵੱਡੀ ਅਤੇ ਖਾਸ ਅਪਡੇਟ ਪੈਨਸ਼ਨਰਸ ਦੇ ਲਈ। ਸੋ ਮਿਲਦੇ ਹਾਂ ਕਿਸੇ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ।